ਜਿੰਨੇ ਵੀ ਮੇਰੇ ਸਤਕਾਰਯੋਗ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਦੇਖਣਗੇ ਕਿਉਂਕਿ ਮੈਂ ਨਵਾਂ ਫੇਸਬੁੱਕ ਪੇਜ ਬਣਾਇਆ ਹੈ ਜਿੰਨੇ ਵੀ ਤੁਸੀਂ ਦੇਖੋਗੇ ਸਾਂਝਾ ਕਰ ਦੇਣਾ ਤੇ ਜੇ ਕੋਈ ਚੈਨਲ ਚਲਾ ਸਕਦਾ ਮੇਰੀ ਇਸ ਵੀਡੀਓ ਨੂੰ ਜਰੂਰ ਚਲਾਉਣਾ ਇਸ ਸਮੇਂ ਦੀ ਬੜੀ ਮੰਦਭਾਗੀ ਖਬਰ ਆ ਕਿ ਸਾਡਾ ਭਰਾ ਜਿਹੜਾ ਨਵਦੀਪ ਜਲਵੇੜਾ ਉਹ ਚੱਕ ਲੱਤਾ ਪੁਲਿਸ ਨੇ 307 ਜਿਹੜਾ ਪਰਚਾ ਜਿਹੜੀ ਧਾਰਾ ਉਹਦੇ ਤੇ ਪਾਈ ਗਈ ਸੀਗੀ ਉਹਦੇ ਤੇ ਉਹਦੇ ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਮਹਾਲੀ ਤੋਂ ਇਸ ਕਰਕੇ ਮੈਂ ਨੌਜਵਾਨਾਂ ਨੂੰ ਲੋਕਾਂ ਨੂੰ ਕਹਿਣਾ ਚਾਹਣਾ ਖਾਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਉਹ ਹਰਿਆਣੇ ਦੇ ਵਿੱਚ ਆ ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹਣਾ ਤੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਵੀ ਆਪਾਂ ਉਸ ਭਰਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ ਤੇ ਕਿਸਾਨ ਜਿੱਥੇ ਬੰਦਿਆਂ ਨੂੰ ਮੈਂ ਬੇਨਤੀ ਕਰਦਾ ਕਿ ਵੱਡੀ ਕਾਲ ਦੇਰ ਉਸ ਦੇ ਹੱਕ ਦੇ ਵਿੱਚ ਕਿਉਂਕਿ ਉਹ ਨੌਜਵਾਨ ਨਵਦੀਪ ਜਲਵੇੜਾ ਬਹੁਤ ਲੰਮੇ ਸਮੇਂ ਤੋਂ ਕਿਸਾਨੀ ਦੀ ਗੱਲ ਆਪਣੇ ਪੰਜਾਬ ਦੀ ਗੱਲ ਕਰਦਾ ਹੁੰਦਾ ਇਸ ਕਰਕੇ ਸਾਡਾ ਹੱਕ ਵੰਦਾ ਨਹੀਂ ਸਰਕਾਰ ਨੇ ਤੁਹਾਨੂੰ ਪਤਾ ਹੀ ਆ ਕਿ ਸਰਕਾਰਾਂ ਕਰਦੀਆਂ ਕਿਹਨੀਆਂ ਤੇ ਪ੍ਰਸ਼ਾਸਨ ਕਰਦਾ ਕੀ ਆ ਨਹੀਂ ਉਹਦੇ ਉੱਪਰ ਵੱਡੀ ਜਿਹੜੀ ਤਸ਼ੱਦਦ ਹੋਣੀ ਆ ਮੈਂ ਬੇਨਤੀ ਕਰਦਾ ਇੱਧਰ ਹੀ ਕੱਢ ਲੈ ਮੈਂ ਬੇਨਤੀ ਕਰਦਾ ਇੱਧਰ ਹੀ ਕੱਢ ਲੈ ਮੈਂ ਬੇਨਤੀ ਕਰਦਾ ਸਾਰੇ ਹੀ ਸਤਕਾਰਯੋਗ ਸਾਡੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਕਿ ਵੀਡੀਓ ਨੂੰ ਵਾਰ ਤੋਂ ਬਾਅਦ ਸਾਂਝਾ ਕਰਨਾ ਕਿ ਜਿਹੜਾ ਨਵਦੀਪ ਜਲਵੇੜਾ ਚੱਕਿਆ ਜਿਹੜੀ ਭਾਜਪਾ ਦੀ ਸਰਕਾਰ ਆ ਹਰਿਆਣਾ ਦੇ ਵਿੱਚ ਤੇ ਆਸ ਤਾਂ ਬੇਸਕ ਚੋਣ ਜਾਬਤਾ ਵੀ ਲੱਗਿਆ ਹੋਇਆ ਪਰ ਅਸੀਂ ਇਹ ਗੱਲ ਕਹਿਣਾ ਅਸੀਂ ਕੇਸਰੀਵਾਲ ਜਿਹੜਾ ਉਹਨਾਂ ਦੀ ਆਮ ਆਦਮੀ ਪਾਰਟੀ ਵਾਂਗੂ ਚੁੱਪ ਕਰਕੇ ਨਹੀਂ ਬੈਠਾਂਗੇ ਉਹ ਤੁਸੀਂ ਕੇਸਰੀਵਾਲ ਚੁੱਪ ਬੰਦ ਕਰ ਲਿਆ ਹੋਣਾ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਭਰਾ ਦੇ ਹੱਕ ਦੇ ਵਿੱਚ ਵੱਡੇ ਧਰਨੇ ਵੱਡੇ ਪ੍ਰੋਟੈਸਟ ਕਰਾਂਗੇ ਨਵਦੀਪ ਜਲਵੇੜਾ ਨੌਜਵਾਨ ਸਾਡੇ ਬਹੁਤ ਸਮੇਂ ਤੋਂ ਲੰਮੇ ਸਮੇਂ ਤੋਂ ਪੰਜਾਬ ਦੀ ਗੱਲ ਕਰਦਾ ਕਿਸਾਨੀ ਦੀ ਗੱਲ ਕਰਦਾ ਤੇ ਅਸੀਂ ਉਸ ਭਰਾ ਦੇ ਹੱਕ ਦੇ ਵਿੱਚ ਵੱਡਾ ਜਿਹੜਾ ਅਸੀਂ ਪ੍ਰਦਰਸ਼ਨ ਕਰਾਂਗੇ ਜਿਸ ਵੀ ਤਰ੍ਹਾਂ ਦੀ ਕਾਲ ਹੁੰਦੀ ਆ ਕਿਉਂਕਿ ਮੈਨੂੰ ਪਤਾ ਸਰਕਾਰ ਨੇ ਜੇਸੀਂ ਉਸ ਭਰਾ ਦੇ ਹੱਕ ਦੇ ਵਿੱਚ ਨਾ ਖੜੇ ਤਾਂ ਸਰਕਾਰ ਨੇ ਲੰਮਾ ਸਮਾਂ ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦੇਣਾ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿੰਨੇ ਵੀ ਤੁਸੀਂ ਮੇਰੀ ਇਸ ਗੱਲ ਨੂੰ ਸੁਣ ਰਹੇ ਹੋ ਬਸ ਤੋਂ ਬਾਅਦ ਸਾਂਝਾ ਕਰ ਦੇਣਾ ਇਹ ਨਵਾਂ ਫੇਸਬੁੱਕ ਪੇਜ ਆ ਕਿਉਂਕਿ ਲੋਕਾਂ ਤੱਕ ਮੇਰੀ ਆਵਾਜ਼ ਨਹੀਂ ਜਾਂਦੀ ਜਿਹੜੀ ਮੇਰੀ ਆਵਾਜ਼ ਨਹੀਂ ਜਾਂਦੀ ਇਹ ਨਵਾਂ ਪੇਜ ਬਣਾਇਆ ਹੋਇਆ ਮੇਰੇ ਵੀਰੋ ਭਰਾਵੋ ਨਵਦੀਪ ਜਲਵੇੜਾ ਬਾਟਰ ਕਰਨ ਵਾਲਾ ਜਿਹੜਾ ਸਾਡਾ ਭਰਾ ਨਵਦੀਪ ਬਾਟਰ ਕਰਨ ਵਾਲਾ ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਮਹਾਲੀ ਤੋਂ ਰਾਤ ਦਾ ਗ੍ਰਿਫਤਾਰ ਕੀਤਾ ਹੋਇਆ ਉਸ ਭਰਾ ਦੇ ਆਪਾਂ ਹੱਕ ਦੇ ਵਿੱਚ ਡੱਟ ਕੇ ਖੜਨਾ ਤੇ ਜਿਸ ਵੀ ਤਰ੍ਹਾਂ ਦੀ ਉਹ ਅੱਗੇ ਜਥੇਬੰਦੀਆਂ ਕਾਲ ਦਿੰਦੀਆਂ ਨੇਗੀਆਂ ਆਪਾਂ ਉਸ ਕਾਲ ਦੇ ਉੱਪਰ ਇਕੱਠੇ ਹੋਣਾ ਸਾਰਿਆਂ ਨੇ ਤੇ ਆਪਾਂ ਉਸ ਭਰਾ ਦੇ ਹੱਕ ਦੇ ਵਿੱਚ ਡੱਟ ਕੇ ਜਿਹੜਾ ਆਪਾਂ ਪ੍ਰਦਰਸ਼ਨ ਕਰਨੇ ਆ ਉਸ ਭਰਾ ਨੂੰ ਜੇ ਆਪਾਂ ਨਾ ਹੱਕ ਦੇ ਵਿੱਚ ਖੜੇ ਤਾਂ ਜਿਸ ਹਾਵ ਨਾਲ ਉਸ ਹਰਿਆਣਾ ਪੁਲਸ ਤੋਂ ਲੰਮੇ ਸਮੇਂ ਦੀ ਉਹਦੇ ਪਿੱਛੇ ਲੱਗੀ ਫਿਰਦੀ ਆ ਲੰਮੇ ਸਮੇਂ ਤੋਂ ਉਹਨੂੰ ਚੱਕਣ ਨੂੰ ਫਿਰਦੀ ਆ ਬਚਦਾ ਫਿਰਦਾ ਸੀਗਾ ਪਰ ਅੱਜ ਤੱਕਰ ਬਚਦਾ ਰਿਹਾ ਉਹ ਪਰ ਹੁਣ ਵੀਰ ਬਣ ਕੇ ਆਪਾਂ ਅੱਜ ਉਹ ਪੁਲਿਸ ਨੇ ਚੱਕ ਲਿਆ ਤੇ ਹੁਣ ਵੀਰ ਬਣ ਕੇ ਆਪਾਂ ਡਟ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜੀਏ ਕਿਉਂਕਿ ਗੱਲ ਇਹ ਸਾਡੇ ਤੁਹਾਨੂੰ ਪਤਾ ਕਿ ਕਿਸਾਨੀ ਦੀ ਗੱਲ ਆ ਸਾਡੇ ਕਿਸਾਨੀ ਦੀ ਗੱਲ ਆ ਉਸ ਭਰਾ ਨੇ ਬਹੁਤ ਜਿਹੜਾ ਕਿਸਾਨੀ ਖਾਤਰ ਪਰਚੇ ਪਵਾਏ ਨੇਗੇ ਸਿਰ ਤੇ ਜਿਹੜਾ ਐਨ ਕਫਣ ਬਣ ਕੇ ਲੜਦਾ ਰਿਹਾ ਸਾਡਾ ਨੌਜਵਾਨ ਸਾਥੀ ਨਵਦੀਪ ਜਲਵੇੜਾ ਆਓ ਸਾਰੇ ਜਣੇ ਉਹਦੇ ਹੱਕ ਦੇ ਵਿੱਚ ਡਟ ਕੇ ਆਵਾਜ਼ ਬੁਲੰਦ ਕਰੀਏ ਤੇ ਸਰਕਾਰ ਮੈਂ ਸਰਕਾਰ ਨੂੰ ਝਕਾਈਏ ਤੇ ਮੈਂ ਕਿਸਾਨ ਜਿੱਥੇ ਬੰਦੇ ਨੂੰ ਬੇਨਤੀ ਕਰਦਾ ਕਿ ਵੱਡਾ ਜਿਹੜਾ ਕੱਠ ਦੀ ਕਾਲ ਦਿਓ ਕਾਲ ਦੇਣ ਤੋਂ ਬਾਅਦ ਆਪਾਂ ਜਿਹੜਾ ਜਿੱਥੇ ਵੀ ਆਪਾਂ ਘਰਾਓ ਕਰੀਏ ਆਪਾਂ ਨਵਦੀਪ ਨੂੰ ਬਾਹਰ ਲੈ ਕੇ ਆਈਏ ਹੋ ਸਕਦਾ ਉਹਦੇ ਉੱਪਰ ਪੁਲਿਸ ਹੁਣ ਤਸ਼ੱਦਦ ਕਰੀ ਜਾਂਦੀ ਹੋਵੇ ਕਿਉਂਕਿ ਬਹੁਤ ਲੰਮੇ ਸਮੇਂ ਤੋਂ ਪੁਲਿਸ ਦੀ ਅੱਖਾਂ ਦੇ ਵਿੱਚ ਉਹ ਰੜਕ ਰਿਹਾ ਸੀਗਾ ਤੇ ਹੁਣ ਆ ਉਹਦੇ ਤੇ ਕੋਈ ਤਸ਼ੱਦਦ ਹੁੰਦਾ ਹੋਊਗਾ ਪੱਕਾ ਤੇ ਆਪਾਂ ਸਾਰੇ ਜਣੇ ਰਲ ਕੇ ਜਿੰਨੇ ਵੀ ਮੇਰੇ ਨਾਜਵਾਨ ਪੰਜਾਬ ਦੇ ਜਿੰਨੇ ਵੀ ਮੇਰੇ ਗੱਲ ਸੁਣਦੇ ਨੇ ਵੱਧ ਤੋਂ ਵੱਧ ਮੇਰੀ ਇਸ ਗੱਲ ਨੂੰ ਸਾਂਝਾ ਕਰਨਾ ਤੇ ਜਿਹੜਾ ਫੇਸਬੁੱਕ ਪੇਜ ਇਹਨਾਂ ਨੇ ਪਹਿਲਾਂ ਨਾਲ ਬੰਦ ਕਰਤਾ ਸੀ ਹੋ ਸਕਦਾ ਐਨੋ ਵੀ ਨਾ ਬੰਦ ਕਰ ਦੇਣ ਨੜਾ ਨਵਾਂ ਬਣਾਇਆ ਤੇ ਆਪਾਂ ਡੱਟ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜੀਏ ਇੰਨੇ ਕਿ ਮੇਰੇ ਸਾਰਿਆਂ ਨੂੰ ਬੇਨਤੀਆਂ ਨੇ ਗਿਆ ਨਵਦੀਪ ਵਾਟਰ ਕੈਨਰ ਵਾਲਾ ਜਿਹੜਾ ਕਿ ਰਾਤ ਜਿਹੜਾ ਪੁਲਿਸ ਨੇ ਚੱਕਿਆ ਹੋਇਆ ਰਾਤ ਦਾ ਗਿਫਤਦਾਰੀ ਦੇ ਵਿੱਚ ਹੈ ਮੈਨੂੰ ਹੁਣੀ ਜਿਹੜੀ ਖਬਰ ਦੇਖੀ ਮੈਨੂੰ ਤਾਂ ਹੁਣੀ ਪਤਾ ਲੱਗਿਆ ਇਸ ਗੱਲ ਦਾ ਕਿ ਉਹ ਭਰਾ ਚੱਕਿਆ ਹੋਇਆ ਇਸ ਕਰਕੇ ਆਪਾਂ ਸਾਰੇ ਜਿੰਨੇ ਵੀ ਜਾਣੇ ਆਪਣੀ ਕਿਸਾਨੀ ਨੂੰ ਆਪਣ ਨੂੰ ਪਿਆਰ ਕਰਦੇ ਆ ਤੇ ਆਪਣੇ ਪੰਜਾਬ ਨੂੰ ਪਿਆਰ ਕਰਦੇ ਆ ਕਿਉਂਕਿ ਉਹ ਨੌਜਵਾਨ ਵੈਸੇਕ ਹਰਿਆਣੇ ਦਾ ਹਰਿਆਣਾ ਪੰਜਾਬ ਇਕੱਠਾ ਹੀ ਆ ਸਾਡਾ ਹਰ ਪੱਖੋਂ ਜਦੋਂ ਸਾਡੀ ਗੱਲ ਲੋਕਾਂ ਦੇ ਹੱਕਾਂ ਦੀ ਹੈ ਤੇ ਗੱਲ ਲੋਕਾਂ ਦੇ ਹਿੱਤਾਂ ਦੀ ਹੈ ਤਾਂ ਸਾਰੇ ਇਕੱਠੇ ਆ ਆਓ ਬਈ ਨਵਦੀਪ ਦੇ ਹੱਕ ਦੇ ਵਿੱਚ ਬਾਜ ਬੁਲੰਦ ਕਰੀਏ ਇਹਨਾਂ ਸਾਰਿਆਂ ਨੂੰ ਬੇਨਤੀਆਂ ਲਗੀਆਂ ਧੰਨਵਾਦ ਮੈਂ ਜੱਥੇਬੰਦੀ ਨੂੰ ਬੇਨਤੀ ਕਰਦਾ ਕਿ ਆਪਾਂ ਆਪਾਂ ਜਿਹੜਾ ਹੁਣ ਉਹ ਜਿਹੜੀ ਵੱਡੀ ਕੀ ਕਾਲ ਦੇ ਇਹ ਸੰਘਰਸ਼ ਦੀ ਕਿ ਜਿਹੜਾ ਨਵਦੀਪ ਚੱਕਿਆ ਸਾਡਾ ਨੌਜਵਾਨ ਉਹਨੂੰ ਜਲਦੀ ਬਾਹਰ ਲੱਗਈਏ ਤੇ ਛੱਦ ਤੋਂ ਉਹਦੇ ਦੇ ਪੱਕਾ ਹੁੰਦਾ ਉਹ ਮੈਨੂੰ ਪਤਾ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਡਟ ਕੇ ਨਾਲ ਖੜਨਾ ਚਾਹੀਦਾ ਉਹ ਆਪਣੇ ਨਾਲ ਖੜਾ ਧੰਨਵਾਦ ਜਿੰਨੇ ਵੀ ਮੇਰੇ ਸਤਕਾਰਯੋਗ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਦੇਖਣਗੇ ਕਿਉਂਕਿ ਮੈਂ ਨਵਾਂ ਫੇਸਬੁੱਕ ਪੇਜ ਬਣਾਇਆ ਹੈ ਜਿੰਨੇ ਵੀ ਤੁਸੀਂ ਦੇਖੋਗੇ ਸਾਂਝਾ ਕਰ ਦੇਣਾ ਤੇ ਜੇ ਕੋਈ ਚੈਨਲ ਚਲਾ ਸਕਦਾ ਮੇਰੀ ਇਸ ਵੀਡੀਓ ਨੂੰ ਜ਼ਰੂਰ ਚਲਾਉਣਾ ਇਸ ਸਮੇਂ ਦੀ ਬੜੀ ਮੰਦਭਾਗੀ ਖਬਰ ਆ ਕਿ ਸਾਡਾ ਭਰਾ ਜਿਹੜਾ ਨਵਦੀਪ ਜਲਵੇੜਾ ਉਹ ਚੱਕ ਲੱਤਾ ਪੁਲਿਸ ਨੇ 307 ਜਿਹੜਾ ਪਰਚਾ ਜਿਹੜੀ ਧਾਰਾ ਉਹਦੇ ਤੇ ਪਾਈ ਗਈ ਸੀਗੀ ਉਹਦੇ ਤੇ ਉਹਦੇ ਉਹਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਮਹਾਲੀ ਤੋਂ ਇਸ ਕਰਕੇ ਮੈਂ ਨੌਜਵਾਨਾਂ ਨੂੰ ਲੋਕਾਂ ਨੂੰ ਕਹਿਣਾ ਚਾਹਣਾ ਖਾਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਉਹ ਹਰਿਆਣੇ ਦੇ ਵਿੱਚ ਆ ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹਣਾ ਤੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਵੀ ਆਪਾਂ ਉਸ ਭਰਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ ਤੇ ਕਿਸਾਨ ਜਿੱਥੇ ਬੰਦਿਆਂ ਨੂੰ ਮੈਂ ਬੇਨਤੀ ਕਰਦਾ ਕਿ ਵੱਡੀ ਕਾਲ ਦੇਰ ਉਸ ਦੇ ਹੱਕ ਦੇ ਵਿੱਚ ਕਿਉਂਕਿ ਉਹ ਨੌਜਵਾਨ ਨਵਦੀਪ ਜਲਵੇੜਾ ਬਹੁਤ ਲੰਮੇ ਸਮੇਂ ਤੋਂ ਕਿਸਾਨੀ ਦੀ ਗੱਲ ਆਪਣੇ ਪੰਜਾਬ ਦੀ ਗੱਲ ਕਰਦਾ ਹੁੰਦਾ ਇਸ ਕਰਕੇ ਸਾਡਾ ਹੱਕ ਵੰਡਦਾ ਨਹੀਂ ਸਰਕਾਰ ਨੇ ਸਾਨੂੰ ਪਤਾ ਇਹ ਆ ਕਿ ਸਰਕਾਰਾਂ ਕਰਦੀਆਂ ਕਿਹਨੀਆਂ ਤੇ ਪ੍ਰਸ਼ਾਸਨ ਕਰਦਾ ਕੀ ਆ ਨਹੀਂ ਉਹਦੇ ਉੱਪਰ ਵੱਡੀ ਜਿਹੜੀ ਤਸ਼ੱਦਦ ਹੋਣੀ ਆ ਮੈਂ ਬੇਨਤੀ ਕਰਦਾ ਇੱਧਰ ਦੀ ਕੱਢ ਲੈ ਮੈਂ ਬੇਨਤੀ ਕਰਦਾ ਇੱਧਰ ਹੀ ਕੱਢ ਲੈ ਮੈਂ ਬੇਨਤੀ ਕਰਦਾ ਸਾਰੇ ਹੀ ਸਤਕਾਰਯੋਗ ਸਾਡੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਨਾ ਕਿ ਜਿਹੜਾ ਨਵਦੀਪ ਜਲਵੇੜਾ ਚੱਕਿਆ ਜਿਹੜੀ ਭਾਜਪਾ ਦੀ ਸਰਕਾਰ ਆ ਹਰਿਆਣੇ ਦੇ ਵਿੱਚ ਤੇ ਆਸ ਤਾਂ ਵੈਸਾ ਕਿ ਚੋਣ ਜਾਬਤਾ ਵੀ ਲੱਗਿਆ ਹੋਇਆ ਪਰ ਅਸੀਂ ਇਹ ਗੱਲ ਕਹਿਣਾ ਅਸੀਂ ਕੇਜਰੀਵਾਲ ਜਿਹੜਾ ਉਹਦੀ ਆਮ ਆਦਮੀ ਪਾਰਟੀ ਵਾਂਗੂ ਚੁੱਪ ਕਰਕੇ ਨਹੀਂ ਬੈਠਾਂਗੇ ਉਹ ਤੁਸੀਂ ਕੇਜਰੀਵਾਲ ਚੁੱਪ ਕਰ ਬੰਦ ਕਰ ਲਿਆ ਹੋਣਾ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਭਰਾ ਦੇ ਹੱਕ ਦੇ ਵਿੱਚ ਵੱਡੇ ਧਰਮੇ ਵੱਡੇ ਪ੍ਰੋਟੈਸਟ ਕਰਾਂਗੇ ਨਵਦੀਪ ਜਲਵੇੜਾ ਨੌਜਵਾਨ ਸਾਡੇ ਬਹੁਤ ਸਮੇਂ ਤੋਂ ਲੰਮੇ ਸਮੇਂ ਤੋਂ ਪੰਜਾਬ ਦੀ ਗੱਲ ਕਰਦਾ ਕਿਸਾਨੀ ਦੀ ਗੱਲ ਕਰਦਾ ਤੇ ਅਸੀਂ ਉਸ ਭਰਾ ਦੇ ਹੱਕ ਦੇ ਵਿੱਚ ਵੱਡਾ ਜਿਹੜਾ ਅਸੀਂ ਪ੍ਰਦਰਸ਼ਨ ਕਰਾਂਗੇ ਜਿзви ਤਰ੍ਹਾਂ ਦੀ ਕਾਲ ਹੁੰਦੀ ਆ ਕਿਉਂਕਿ ਮੈਨੂੰ ਪਤਾ ਸਰਕਾਰ ਨੇ ਜਸੀਨ ਉਸ ਭਰਾ ਦੇ ਹੱਕ ਦੇ ਵਿੱਚ ਨਾ ਖੜੇ ਤਾਂ ਸਰਕਾਰ ਨੇ ਲੰਮਾ ਸਮਾਂ ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦੇਣਾ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿੰਨੇ ਵੀ ਤੁਸੀਂ ਮੇਰੀ ਇਸ ਗੱਲ ਨੂੰ ਸੁਣ ਰਹੇ ਹੋ ਬਾਅਦ ਤੋਂ ਬਾਅਦ ਸਾਂਝਾ ਕਰ ਦੇਣਾ ਇਹ ਨਵਾਂ ਫੇਸਬੁੱਕ ਪੇਜ ਆ ਕਿਉਂਕਿ ਲੋਕਾਂ ਤੱਕ ਮੇਰੀ ਆਵਾਜ਼ ਨਹੀਂ ਜਾਂਦੀ ਜਿਹੜੀ ਮੇਰੀ ਆਵਾਜ਼ ਨਹੀਂ ਜਾਂਦੀ ਤੇ ਨਵਾਂ ਪੇਜ ਬਣਾਇਆ ਹੋਇਆ ਮੇਰੇ ਵੀਰੋ ਭਰਾਵੋ ਨਵਦੀਪ ਜਲਵੇੜਾ ਬਾਟਰ ਕਰਨ ਵਾਲਾ ਜਿਹੜਾ ਸਾਡਾ ਭਰਾ ਨਵਦੀਪ ਬਾਟਰ ਕਰਨ ਵਾਲਾ ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਮਹਾਲੀ ਤੋਂ ਰਾਤ ਦਾ ਗ੍ਰਿਫਤਾਰ ਕੀਤਾ ਹੋਇਆ ਉਸ ਭਰਾ ਦੇ ਆਪਾਂ ਹੱਕ ਦੇ ਵਿੱਚ ਡਟ ਕੇ ਖੜਨਾ ਤੇ ਜਿਸ ਵੀ ਤਰ੍ਹਾਂ ਦੀ ਉਹ ਅੱਗੇ ਜਥੇਬੰਦੀਆਂ ਕਾਲ ਦਿੰਦੀਆਂ ਨੇਗੀਆਂ ਆਪਾਂ ਉਸ ਕਾਲ ਦੇ ਉੱਪਰ ਇਕੱਠੇ ਹੋਣਾ ਸਾਰਿਆਂ ਨੇ ਤੇ ਆਪਾਂ ਉਸ ਭਰਾ ਦੇ ਹੱਕ ਦੇ ਵਿੱਚ ਡਟ ਕੇ ਜਿਹੜਾ ਆਪਾਂ ਪ੍ਰਦਰਸ਼ਨ ਕਰਨੇ ਆ ਉਸ ਭਰਾ ਨੂੰ ਜੇ ਆਪਾਂ ਨਾ ਹੱਕ ਦੇ ਵਿੱਚ ਖੜੇ ਤਾਂ ਜਿਸ ਹਸਾਬ ਨਾਲ ਉਸ ਨੂੰ ਹਰਿਆਣਾ ਪੁਲਿਸ ਤੋਂ ਲੰਮੇ ਸਮੇਂ ਦੀ ਉਹਦੇ ਪਿੱਛੇ ਲੱਗੀ ਫਿਰਦੀ ਆ ਲੰਮੇ ਸਮੇਂ ਤੋਂ ਉਹਨੂੰ ਚੱਕਣ ਨੂੰ ਫਿਰਦੇ ਆ ਬਚਦਾ ਫਿਰਦਾ ਸੀਗਾ ਪਰ ਅੱਜ ਤੱਕਰ ਬਚਦਾ ਰਿਹਾ ਹੋ ਪਰ ਹੁਣ ਵੀਰ ਬਣ ਕੇ ਆਪਾਂ ਅੱਜ ਉਹ ਪੁਲਿਸ ਨੇ ਚੱਕ ਲਿਆ ਤੇ ਹੁਣ ਵੀਰ ਬਣ ਕੇ ਆਪਾਂ ਡਟ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜੀਏ ਕਿਉਂਕਿ ਗੱਲ ਇਹ ਸਾਡੇ ਤੁਹਾਨੂੰ ਪਤਾ ਕਿ ਕਿਸਾਨੀ ਦੀ ਗੱਲ ਆ ਸਾਡੇ ਕਿਸਾਨੀ ਦੀ ਗੱਲ ਆ ਉਸ ਭਰਾ ਨੇ ਬਹੁਤ ਜਿਹੜਾ ਕਿਸਾਨੀ ਖਾਤਰ ਪਰਚੇ ਪਵਾਏ ਨੇਗੇ ਸਿਰ ਤੇ ਜਿਹੜਾ ਐਨ ਕਫਣ ਬਨ ਕੇ ਲੜਦਾ ਰਿਹਾ ਉਹ ਸਾਡਾ ਨੌਜਵਾਨ ਸਾਥੀ ਨਵਦੀਪ ਜਲਵੇੜਾ ਆਓ ਸਾਰੇ ਜਾਣੇ ਉਹਦੇ ਹੱਕ ਦੇ ਵਿੱਚ ਡਟ ਕੇ ਆਵਾਜ਼ ਬੁਲੰਦ ਕਰੀਏ ਤੇ ਸਰਕਾਰ ਮੈਂ ਸਰਕਾਰ ਨੂੰ ਝੁਕਾਈਏ ਤੇ ਮੈਂ ਕਿਸਾਨ ਜਿੱਥੇ ਬੰਦੇ ਨੂੰ ਬੇਨਤੀ ਕਰਦਾ ਕਿ ਵੱਡਾ ਜਿਹੜਾ ਕੱਟ ਦੀ ਕਾਲ ਦਿਓ ਕਾਲ ਦੇਣ ਤੋਂ ਬਾਅਦ ਆਪਾਂ ਜਿਹੜਾ ਜਿੱਥੇ ਵੀ ਆਪਾਂ ਘਰਾਓ ਕਰੀਏ ਆਪਾਂ ਨਵਦੀਪ ਨੂੰ ਬਾਹਰ ਲੈ ਕੇ ਆਈਏ ਹੋ ਸਕਦਾ ਉਹਦੇ ਉੱਪਰ ਪੁਲਸ ਹੁਣ ਤਸ਼ੱਦਦ ਕਰੀ ਜਾਂਦੀ ਹੋਵੇ ਕਿਉਂਕਿ ਬਹੁਤ ਲੰਮੇ ਸਮੇਂ ਤੋਂ ਪੁਲਿਸ ਦੀਆਂ ਅੱਖਾਂ ਦੇ ਵਿੱਚ ਉਹ ਰੜਕ ਰਿਹਾ ਸੀਗਾ ਤੇ ਹੁਣ ਉਹਦੇ ਤੇ ਕੋਈ ਤਸ਼ੱਦਦ ਹੁੰਦਾ ਹੋਊਗਾ ਪੱਕਾ ਤੇ ਆਪਾਂ ਸਾਰੇ ਇਹਨਾਂ ਨਾਲ ਰਲ ਕੇ ਜਿੰਨੇ ਵੀ ਮੇਰੇ ਨੌਜਵਾਨ ਪੰਜਾਬ ਦੇ ਜਿੰਨੇ ਵੀ ਮੇਰੇ ਗੱਲ ਸੁਣਦੇ ਨੇ ਵੱਧ ਤੋਂ ਵੱਧ ਮੇਰੀ ਇਸ ਗੱਲ ਨੂੰ ਸਾਂਝਾ ਕਰਨਾ ਤੇ ਜਿਹੜਾ ਫੇਸਬੁੱਕ ਪੇਜ ਇਹਨਾਂ ਨੇ ਪਹਿਲਾਂ ਨਾਲ ਬੰਦ ਕਰਤਾ ਸੀ ਹੋ ਸਕਦਾ ਐਨੋ ਵੀ ਨਾ ਬੰਦ ਕਰ ਦੇਣ ਨਾ ਨਵਾਂ ਬਣਾਇਆ ਤੇ ਆਪਾਂ ਡੱਟ ਕੇ ਉਸ ਭਰਾ ਦੇ ਹੱਕ ਦੇ ਵਿੱਚ ਖੜੀਏ ਇੰਨੇ ਕਿ ਮੇਰੇ ਸਾਰਿਆਂ ਨੂੰ ਬੇਨਤੀਆਂ ਨੇ ਗਿਆ ਨਵਦੀਪ ਵਾਟਰ ਕੈਨਰ ਵਾਲਾ ਜਿਹੜਾ ਕਿ ਰਾਤ ਜਿਹੜਾ ਪੁਲਿਸ ਨੇ ਚੱਕਿਆ ਹੋਇਆ ਰਾਤ ਦਾ ਉਹ ਗਿਫਤਦਾਰੀ ਦੇ ਵਿੱਚ ਐ ਮੈਨੂੰ ਹੁਣੀ ਜਿਹੜੀ ਖਬਰ ਦੇਖੀ ਮੈਨੂੰ ਤਾਂ ਹੁਣੀ ਪਤਾ ਲੱਗਿਆ ਇਸ ਗੱਲ ਦਾ ਕਿ ਉਹ ਭਰਾ ਚੱਕਿਆ ਹੋਇਆ ਇਸ ਕਰਕੇ ਆਪਾਂ ਸਾਰੇ ਜਿੰਨੇ ਵੀ ਜਾਣੇ ਆਪਣੀ ਕਿਸਾਨੀ ਨੂੰ ਆਪਣ ਨੂੰ ਪਿਆਰ ਕਰਦੇ ਆ ਤੇ ਆਪਣੇ ਪੰਜਾਬ ਨੂੰ ਪਿਆਰ ਕਰਦੇ ਆ ਕਿਉਂਕਿ ਉਹ ਨੌਜਵਾਨ ਬੇਸਕ ਹਰਿਆਣੇ ਦਾ ਹਰਾਨਾ ਪੰਜਾਬ ਇਕੱਠਾ ਹੀ ਆ ਸਾਡਾ ਹਰ ਪੱਖੋਂ ਸੀ ਜਦੋਂ ਸਾਡੀ ਗੱਲ ਲੋਕਾਂ ਦੇ ਹੱਕਾਂ ਦੀ ਹੈ ਤੇ ਗੱਲ ਲੋਕਾਂ ਦੇ ਹਿੱਤਾਂ ਦੀ ਹੈ ਤਾਂ ਸਾਰੇ ਇਕੱਠੇ ਆਓ ਬਈ ਨਵਦੀਪ ਦੇ ਹੱਕ ਦੇ ਵਿੱਚ ਬਾਜ ਬੁਲੰਦ ਕਰੀਏ ਇਹਨਾਂ ਇੱਕ ਸਾਰਿਆਂ ਨੂੰ ਬੇਨਤੀਆਂ ਨੇ ਗੀਆਂ ਧੰਨਵਾਦ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਆਪਾਂ ਜਿਹੜਾ ਹੁਣ ਉਹ ਜਿਹੜੀ ਵੱਡੀ ਕੀ ਕਾਲ ਲਈਏ ਸੰਘਰਸ਼ ਦੀ ਕਿ ਜਿਹੜਾ ਨਵਦੀਪ ਚੱਕਿਆ ਸਾਡਾ ਨੌਜਵਾਨ ਉਹਨੂੰ ਜਲਦੀ ਬਾਹਰ ਲੱਗ ਗਈ ਏ ਤੇ ਛੱਦ ਤੋਂ ਉਹਦੇ ਤੇ ਪੱਕਾ ਹੁੰਦਾ ਉਹ ਮੈਨੂੰ ਪਤਾ ਤੇ ਆਪਾਂ ਨੂੰ ਸਾਰਿਆਂ ਨੂੰ ਟੱਟ ਕੇ ਨਾਲ ਖੜਨਾ ਚਾਹੀਦਾ ਉਹ ਆਪਣੇ ਨਾਲ ਖੜਾ ਧੰਨਵਾਦ